ਵਿਦਿਆਰਥੀ ਅਤੇ ਜ਼ਰੂਰੀ ਕੰਮਾਂ ਦੇ ਲਈ ਜਾਣ ਵਾਲੇ ਰੋਜ਼ਾਨਾ ਯਾਤਰੀਆਂ ਦੇ ਲਈ ਨਰਮ ਹੋਏ ਸਰਕਾਰੀ ਬੱਸਾਂ ਵਾਲੇ ਸਰਕਾਰੀ ਬੱਸਾਂ 'ਚ 52 ਤੋਂ ਵੱਧ ਸਵਾਰੀਆਂ ਸਫ਼ਰ ਕਰ ਸਕਣਗੀਆਂ ਹੁਣ ਸਰਕਾਰੀ ਬੱਸ ਡਰਾਈਵਰ ਅਤੇ ਕਨੈਕਟਰਾਂ ਨੇ ਪਿਛਲੇ ਦਿਨੀ ਇਹ ਐਲਾਨ ਕਰ ਦਿੱਤਾ ਸੀ ਕਿ ਸਰਕਾਰੀ ਬੱਸ ਅੰਦਰ ਤੈਹ ਸੀਟਾਂ ਤੋਂ ਇਲਾਵਾ ਇੱਕ ਵੀ ਸਵਾਰੀ ਵਾਧੂ ਨਹੀਂ ਚੜਾਈ ਜਾਵੇਗੀ ਜਦਕਿ ਅਕਸਰ ਦੇਖਣ ਦੇਖਿਆ ਗਿਆ ਕਿ ਮਹਿਲਾਵਾਂ ਤੇ ਹੋਰ ਨਾ ਸਰਕਾਰੀ ਵੀ ਭਾਗਾ ਨੂੰ ਬਸ ਚ ਮੁਫਤ ਸਵਰ ਕਰਨ ਦੇ ਚੱਲਦੇ ਖਾਸ ਕਰ ਸਰਕਾਰੀ ਬਸਾਂ ਚ ਲੋਡ ਤੋਂ ਵੱਧ ਸਵਾਰੀਆਂ ਹੁੰਦੀਆਂ ਸਨ ਅਤੇ ਲੋਕਾਂ ਦੀ ਸੜਕਾਂ ਤੇ ਹੋੜੇ ਖੱਜਲ ਖਵਾਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਰੋਡਵੇ ਪੰਨ ਬਸ ਪੀਆਰਟੀਸੀ ਕਨੈਕਟਰ ਵਰਕਰ ਜੂਨੀਅਰ ਪੰਜਾਬ ਦੇ ਆਗੂ ਨੇ ਐਲਾਨ ਕਰ ਦਿੱਤਾ ਹੈ ਕਿ ਸਿਰਫ ਪੰਜਾਬ ਸੂਬੇ ਚ ਚੱਲ ਰਹੇ ਰੂਟਾਂ ਤੇ ਹੁਣ 52 ਸਵਾਰੀਆਂ ਤੋਂ ਵੱਧ ਸਵਾਰੀਆਂ ਬੈਠ ਸਕਣਗੀਆਂ ਜਿਨ੍ਹਾਂ ਵਿੱਚ ਸਕੂਲ ਕਾਲਜ ਦੇ ਬੱਚੇ ਹਨ ਜੋ ਜ਼ਰੂਰੀ ਕੰਮ ਦੇ ਲਈ ਲੋਕ ਸਫਰ ਕਰ ਰਹੇ ਹਨ ਉਹਨਾਂ ਨੂੰ ਬੱਸ ਵਿੱਚ ਚੜਾ ਕੇ ਉਹਨਾਂ ਨੂੰ ਸਹੂਲਤ ਦਿੱਤੀ ਜਾਵੇਗੀ ਕਾਨੂੰਨ ਹੈ ਤੇ ਕਾਨੂੰਨ ਹੈ ਬੜੇ ਚਿਰ ਦਾ ਬਣਿਆ ਹੋਇਆ ਜਿਉਂਦਾ ਅੰਬੇਦਕਰ ਸਾਹਿਬ ਨੇ ਬਣਾਇਆ ਸੰਵਧਾਨ ਉਹ ਕਾਨੂੰਨ ਦੇ ਮੁਤਾਬਕ ਹੀ ਜਿਹੜੀ ਵੀ ਗੱਡੀ ਕੋਈ ਆਉਂਦੀ ਆ ਉਹ ਉਹਦੀ ਲਿਮਟ ਹੁੰਦੀ ਆ ਉਮਰ ਹੁੰਦੀ ਆ 15 ਸਾਲ ਸਕੂਟਰ ਮੋਟਰਸਾਈਕਲ ਬੱਸ ਜੋੜੀ ਵੀ ਚੀਜ਼ ਆਉਂਦੀ ਆ ਔਰ ਉਹਦੀ ਸੀਟਿੰਗ ਕੈਪੈਸਿਟੀ ਹੁੰਦੀ ਆ ਜੇ ਮੋਟਰਸਾਈਕਲ ਆ ਤੇ ਉਤੇ ਦੋ ਸਵਾਰੀਆਂ ਕਾਰ ਆ ਤੇ ਉਹ ਚਾਰ ਸੀਟਾਂ ਵਾਲੀ ਵੀ ਆ ਪੰਜ ਵਾਲੀ ਵੀ ਆ ਤੇ ਬੱਸ ਵੀ ਜਿਹੜੀ ਆ ਉਹ 52 ਸੀਟਡ ਆ ਜਨਾਬ ਤੇ ਉਹਦੇ ਦੇ ਬਾਵਤ ਸਾਡੇ ਨਾਲ ਜਿਹੜੀ ਸਵਾਰੀ ਹੈ ਉਹ ਮੂਲੋਂ ਜ਼ਿਆਦਾ ਹੋ ਜਾਂਦੀ ਜਿੱਦੇ ਚ 90 ਸਵਾਰੀਆਂ 85 ਸਵਾਰੀਆਂ 100 ਸਵਾਰੀਆਂ ਵੀ ਹੋ ਜਾਂਦੀਆਂ ਤੇ ਹਾਥੇ ਜਿਹੜੇ ਸੀ ਉਹ ਬਹੁਤ ਜ਼ਿਆਦਾ ਹੋ ਰਹੇ ਸੀ ਕਦੀ ਟਾਇਰ ਪਾਟ ਕੇ ਕਦੀ ਗੱਡੀ ਐਕਸੀਡੈਂਟ ਹੋ ਗਈ ਕਦੀ ਮਤਲਬ ਵੀ ਅਨਬੈਲੈਂਸ ਹੋ ਗਈ ਤੇ ਉਹ ਨੁਕਸਾਨ ਜਿਹੜਾ ਸੀ ਉਹ ਸਾਰਾ ਵਰਕਰਸ ਨੂੰ ਚਲਾਉਣਾ ਪੈਂਦਾ ਡਰਾਈਵਰ ਨੂੰ ਕਨੈਕਟਰ ਨੂੰ ਉਹ ਵਿਵਤਾ ਜਿਹੜੀ ਸਾਰੀ ਉਹਨਾਂ ਨੂੰ ਪੈਂਦੀ ਸੀ ਇਹਦੇ ਕਰਕੇ ਫੈਸਲਾ ਲਿਆ ਹੈ ਵੀ ਅਸੀਂ ਸਵਾਰੀਆਂ ਹੀ ਉਹਨੀਆਂ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ ਗੱਡੀ ਦੇ ਵਿੱਚ ਇੱਕ ਸੀਟ ਤੇ ਇੱਕ ਸਵਾਰੀ ਹੁਣ ਕੀ ਹੋਇਆ ਹੈ ਕਿ ਸਾਡੀ 14 15 16 ਦੀ ਹੜਤਾਲ ਹੈ 3 ਦਿਨ ਦੀ ਜਿਹੜਾ ਉਹ ਸਟੈਂਡ ਅਪ ਪ੍ਰੋਗਰਾਮ ਸਾਡਾ ਜੋ ਅਸੀਂ ਜਥੇਬੰਦੀ ਨੇ ਨੋਟਿਸ ਦਿੱਤਾ ਹੋਇਆ ਪਿਛਲੇ ਸਾਡੀ ਮੀਟਿੰਗ ਹੋਈ ਹੈ ਸਾਡੇ ਡਾਇਰੈਕਟਰ ਸਾਹਿਬ ਵੀ ਨਵੇਂ ਆਏ ਨੇ ਤੇ ਸੈਕਟਰੀ ਸਾਹਿਬ ਵੀ ਨਵੇਂ ਆਏ ਨੇ ਉਹਨਾਂ ਨੇ ਕਿਹਾ ਵੀ ਸਾਨੂੰ ਥੋੜੀ ਜੀ ਮਾਹੌਲ ਦਿਓ ਇਹ ਅਸੀਂ ਨਵੇਂ ਆਏ ਆ ਤੁਹਾਡੀਆਂ ਚੀਜ਼ਾਂ ਨੂੰ ਸਮਝਾਂਗੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ 8 ਤਰੀਕ ਦੀ ਮੀਟਿੰਗ ਮਿਲੀ ਆ ਸਾਨੂੰ ਮੁੱਖ ਮੰਤਰੀ ਪੰਜਾਬ ਦੀ ਪਹਿਲਾਂ 1 ਤਰੀਕ ਦੀ ਸੀ ਉਹ ਉਹਨਾਂ ਨੇ 8 ਕਰਤੀ ਖੈਰ ਮੀਟਿੰਗ ਕਰਾਂਗੇ ਅਸੀਂ ਭਜਦੇ ਨਹੀਂਗੇ ਹੁਣ ਦਿੱਕਤ ਕੀ ਆ ਰਹੀ ਸੀ ਵੀ ਜਿਹੜੇ ਜਿੱਦਾਂ ਬੱਚੇ ਨੇ ਸਟੂਡੈਂਟ ਨੇ ਸਕੂਲੇ ਜਾਣ ਵਾਲੇ ਬੱਚੇ ਜਾਂ ਕੋਈ ਪੇਸ਼ੈਂਟ ਹੈ ਜਿਹੜਾ ਕੋਈ ਪਹਿਲੇ ਟਾਈਮ ਆ ਰਿਹਾ ਜਿਨ੍ਹਾਂ ਨੇ ਜਾਣਾ ਹੁੰਦਾ ਤੇ ਫਿਰ ਉਹ ਜਾ ਕੇ ਅਪਾਇੰਟਮੈਂਟ ਲਈ ਹੁੰਦੀ ਹੈ ਪੀਜੀਆ ਵਗੈਰਾ ਜਾਂ ਕਿਤੇ ਬਾਹਰ ਉਹਨਾਂ ਨੂੰ ਅਹੀਂ ਇਨਕ ਰਿਆਦ ਦਿੱਤੀ ਐ ਕਿ ਜੇ ਪਹਿਲੇ ਟਾਈਮਾਂ ਤੇ ਲਾਸਟ ਟਾਈਮ ਜਦੋਂ ਕੋਈ ਜਿਹੜੇ ਪਾਸੇ ਨੂੰ ਬਸ ਹੀ ਨਹੀਂ ਕੋਈ ਜਾਂਦੀ ਹੋਰ ਮੂਲੋਂ ਜ਼ਿਆਦਾ ਮਤਲਬ ਵੀ ਸਵਾਰੀ ਵੀ ਖੜੀ ਆ ਉਹਨਾਂ ਨੂੰ ਰਿਆਦ ਦਿੱਤੀ ਐ ਥੋੜੀ ਜੀ ਵੀ ਭਾਈ ਉਹਨਾਂ ਨੂੰ ਪਹਚਾਵਾਂਗੇ ਟਿਕਾਣੇ ਅਸੀਂ ਕੋਈ ਕਿਸੇ ਦੇ ਦੁਸ਼ਮਣ ਨਹੀਂ ਗੇ ਸਾਡੀਆਂ ਧੀਆ ਭੈਣਾਂ ਨੇ ਸਾਡੇ ਬੱਚੇ ਨੇ ਇਸ ਕਰਕੇ ਅਹੀਂ ਥੋੜੀ ਰਿਆਦ ਦਿੱਤੀ ਐ ਜੀ ਕਿ ਜੇ ਕੋਈ ਦਾਪਨ ਸਾਡਾ 10 ਵਾਰੀਆਂ ਚੜ ਜਾਂਦੀਆਂ ਬੱਚੇ ਚੜ ਜਾਂਦੇ ਆ ਜਾਂ ਕੋਈ ਮਰੀਜ਼ ਆ ਕੋਈ ਜਿਹੜਾ ਬਹੁਤ ਜ਼ਰੂਰੀ ਆ ਜਿਹਨੂੰ ਉਹਨੂੰ ਅਸੀਂ ਚੜਾਵਾਂਗੇ ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਕਾਨੂੰਨ ਮੁਤਾਬਕ ਬਹੁੰਜਾਈ ਨੇ ਜੀ ਇਹ ਰਾਹਤ ਦਿੱਤੀ ਗਈ ਇੱਕ ਜੀ ਜੀ ਜਿਵੇਂ ਇਸ ਤਰ੍ਹਾਂ ਕੋਈ ਅਮਰਜੈਂਸੀ ਹੋ ਗਈ ਅਮਰਜੈਂਸੀ ਜੇ ਕੋਈ ਹੋ ਜਾਂਦਾ ਤੇ ਉਹਦੀ ਅਸੀਂ ਮਦਦ ਕਰਾਂਗੇ ਬਾਕੀ ਜਿਹੜੀਆਂ ਹੁਣ ਜੇ ਐਨ ਕੇ ਆਪਣਾ ਸਟੇਟ ਆ ਜੀ ਉਥੇ ਜੱਜ ਖਲੋਂਦੇ ਨੇ ਸੜਕਾਂ ਤੇ ਉਹ ਗੱਡੀਆਂ ਦੀਆਂ ਸਵਾਰੀਆਂ ਚੈੱਕ ਕਰਦੇ ਨੇ ਜੇ ਸਵਾਰੀਆਂ ਵਿੱਚ ਖਲੋਤੀਆਂ ਹੋਣ ਜਿੰਨੀਆਂ ਸਵਾਰੀਆਂ ਨੇ ਪਰ ਸਵਾਰੀ 200 ਰੁਪਏ ਦੇ ਹਿਸਾਬ ਨਾਲ ਜੁਰਮਾਨਾ ਹੁੰਦਾ ਜੀ ਉਹ ਚਲਾਨ ਕਰਦੇ ਨੇ ਬਾਹਰੀ ਸਟੇਟ ਵਾਲੇ ਉਥੇ ਨਹੀਂ ਬਾਹਰੀਆਂ ਸਟੇਟਾਂ 'ਚ ਨਹੀਂ ਆਪਣੇ ਜੇ ਪੰਜਾਬ ਦੇ ਵਿੱਚ ਸਾਡੇ ਨਾਲ ਸਾਡੀ ਜਨਤਾ ਜਿਹੜੀ ਆ ਉਹ ਸਪੋਰਟ ਕਰੂਗੀ ਕਿਉਂਕਿ ਟਰਾਂਸਪੋਰਟ ਦੇ ਵਿੱਚ ਬੱਸਾਂ ਬਹੁਤ ਘੱਟ ਨੇ ਜਿੱਦਾਂ 12 1250 ਬੱਸਾਂ ਜਿਹੜੀਆਂ ਨੇ OPRTC ਕੋਲ ਆ ਸਾਡੇ ਕੋਲ 2407 ਦਾ ਫਲੀਟ ਆ ਪਰ ਉਹ ਪੂਰਾ ਨਹੀਂ ਹੈਗਾ ਇਹ 1947 ਵੇਲੇ ਜਦੋਂ ਬਣਿਆ ਸੀ ਉਦੋਂ ਇੰਨਾ ਕੁ ਸੀਗੀਆਂ ਬੱਸਾਂ ਹੁਣ ਤਾਂ ਜਨਤਾ ਬਹੁਤ ਹੋ ਗਈ ਆਬਾਦੀ ਬਹੁਤ ਜ਼ਿਆਦਾ ਹੋ ਗਈ ਆਬਾਦੀ ਦੇ ਹਿਸਾਬ ਨਾਲ ਜੇ 10000 ਨਵੀਂ ਬੱਸ ਵੀ ਸਰਕਾਰ ਪਾਵੇ ਤਾਂ ਵੀ ਮਤਲਬ ਵੀ ਉਹ ਕਵਰ ਨਹੀਂ ਕਰ ਸਕਦੇ ਇਹ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਸੋਚਣਾ ਪਊਗਾ ਵੀ ਬੱਸਾਂ ਹੋਰ ਪਾਵੇ ਜੇ ਬੱਸਾਂ ਪੈਣਗੀਆਂ ਤੇ ਫਿਰ ਆਮ ਜਨਤਾ ਨੂੰ ਨੌਕਰੀਆਂ ਵੀ ਮਿਲਣਗੀਆਂ ਤੇ ਉਹ ਚ ਬੱਲੇ ਬੱਲੇ ਵੀ ਫਿਰ ਸਰਕਾਰ ਦੀ ਹੋਊਗੀ ਸਾਡਾ ਤੇ ਕੋਈ ਹੁਣ ਮਜਬੂਰੀ ਇਹ ਹੈ ਵੀ ਜਿਹੜਾ ਵੀ ਕੋਈ ਚਲਾਨ ਹੁੰਦਾ ਉਹ ਡਰਾਈਵਰ ਤੇ ਕਨੈਕਟਰ ਦਾ ਹੁੰਦਾ ਉਹਨਾਂ ਨੂੰ ਪੱਲਿਓਂ ਭਰਨਾ ਪੈਂਦਾ ਮਹਿਕਮਾ ਨੀਕਾ ਪਰਦਾ ਪਰ ਜੇ ਕਿਤੇ ਲੋਕਾਂ ਬਾਅਦ ਸਾਨੂੰ ਇਹਨਾ ਕਰਨਾ ਪਊਗਾ ਫਿਰ ਅਸੀਂ ਭਰ ਵੀ ਦੇਾਂਗੇ ਜਿਹੜਾ ਕੋ ਹੁਣ ਵਿਚਾਰਾ ਐਮਰਜੈਂਸੀ 'ਚ ਆ ਗਿਆ ਜਿਹਦੀਆਂ ਵਿਚਾਰੀਆਂ ਲੱਤਾਂ ਹੀ ਨਹੀਂ ਕੰਮ ਕਰਨੀਆਂ ਜਿਹਨੂੰ ਚੜਾਉਣਾ ਪੈਂਦਾ ਜਾਂ ਕੋ ਕੈਂਸਰ ਪੇਸ਼ੈਂਟ ਕੋ ਵੀ ਜੇ ਤਾਂ ਹੁੰਦਾ ਤੇ ਜੇ ਕੋ ਇੰਨਾ ਮੱਥੇ ਤੇ ਅੱਖਾਂ ਰੱਖ ਕੇ ਤੇ ਵਾਰਾਂ ਨਹੀਂ ਜੀ ਖਾਂਦਾ ਕਿ ਕੋ ਬਸ ਹਿੱਸਾ ਥੋੜੇ ਲੈਣੀ ਆ। ਇੱਕ ਰਾਹਤ ਦਿੱਤੀ ਕੀ ਤੁਹਾਨੂੰ? ਹਾਂ ਜੀ ਰਾਹਤ ਦਿੱਤੀ ਆ ਜੀ ਪਰ ਇਹ ਨੂੰ ਮਜਬੂਰੀ ਨਾ ਸਮਝ ਲਵੇ ਕੋ ਬੰਦਾ ੱੱਕੇ ਨਾਲ ਕੋ ਸਾਡੇ ਨਾਲ ਕੋ ਡਰਾਈਵ ਕਨੈਕਟਰ ਨਾਲ ਕੋ ਝਗੜਾ ਕਰਨ ਲੱਗੇ ਉਹ ਨਹੀਂ ਹੋਣ ਦੇਣਾ। ਉਹ ਬਕਾਇਦਾ ਉਹੀ ਧਾਰਾ ਲੱਗੂਗੀ ਉਹਤੇ। ਪਰਚਾ ਕਰਾਵਾਂਗੇ ਜੇ ਕੋ ਸਾਡੇ ਡਰਾਈਵ ਕਨੈਕਟਰ ਨਾਲ ਲੜਾਈ ਝਗੜਾ ਕਰੂਗਾ ਤੇ ਕਿੰਨੀ ਦੇਰ ਤੱਕ ਰੱਖਦੇ ਆਂ ਬੰਦੀ ਜੀ? ਰਾਹਤ ਹੀ ਆ ਜੀ ਇਹ ਕਾਨੂੰਨ ਹੈ। ਕਾਨੂੰਨ ਦੇ ਉੱਤੋਂ ਦੀ ਤਾਂ ਅਸੀਂ ਹੈ ਨਹੀਂ। ਕਾਨੂੰਨ ਤਾਬਕ 52 ਸਵਾਰੀਆਂ ਬਹਿਣੀਆਂ ਜੇ 52 ਸੀਟੜਾ 52 ਜੇ 28 ਐ 48 ਜਿੰਨੀਆਂ ਸੀਟਾਂ ਵਾਲੀ ਗੱਡੀ ਆ ਉਹਨੀਆਂ ਸਵਾਰੀਆਂ ਬਹਿਣਗੀਆਂ ਜੀ ਉੱਥੇ